ਸਮਾਧੀ ਵਿੱਚ ਬੈਠ ਜਾਇਆ ਕਰੋ। ਜਿਨ੍ਹਾਂ ਸੰਗਤਾਂ ਵੱਲੋਂ ਮਾਇਆ ਕਰਕੇ ਸੇਵਾ ਹੋਈ, ਵਾਰਡ ਨੰਬਰ ਗਿਆਰਾਂ ਸਮੂਹ ਰਾਮਨਗਰ ਨਿਵਾਸੀ ਕਿੰਨੂਆਂ ਦਾ ਲੰਗਰ ਏਐਸਆਈ ਦਰਸ਼ਨ ਸਿੰਘ, ਪੱਤਰਕਾਰ ਸਵਰਨਜੀਤ ਸਿੰਘ। ਠੀਕ ਹੈ ਜੀ ਬਾਬਾ ਜੀ, ਅੱਗੇ ਆਪਣਾ ਇਤਿਹਾਸ।
ਹਾਂਜੀ, ਇੱਧਰ ਦੇਖੋ ਸਾਹਮਣੇ ਹੀ।
ਕਦਮ ਕਦਮ ਗੁਣ ਗਾਵਾਂ ਤੂੰ ਪਿਆਰੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਕਿ ਅੱਜ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ ਅਨੰਦਪੁਰ ਸਾਹਨੇਵਾਲ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਸੀਗਾ। ਸੋ ਉਸ ਦੇ ਉਪਲਕਸ਼ ਦੇ ਵਿੱਚ ਰਾਮਨਗਰ ਦੀਆਂ ਸਮੂਹ ਸੰਗਤਾਂ ਦੇ ਵੱਲੋਂ ਜਿਹੜਾ ਕਿ ਅੱਜ ਹਰੇਕ ਸਾਲ ਦੀ ਤਰ੍ਹਾਂ ਕਿੰਨੂ ਦੇ ਪ੍ਰਸਾਦ ਦਾ ਜਿਹੜਾ ਲੰਗਰ ਲਗਾਇਆ ਗਿਆ ਸੀਗਾ। ਸੋ ਅਸੀਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਔਰ ਜਿਸ ਤਰੀਕੇ ਦੇ ਨਾਲ ਜਿਹੜਾ ਅੱਜ ਇਹ ਲੰਗਰ ਸਮੂਹ ਰਾਮਨਗਰ ਦੀਆਂ ਸੰਗਤਾਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ, ਜਿੱਥੇ ਦਰਸ਼ਨ ਐਸਆਈ ਏਐਸਆਈ ਦਰਸ਼ਨ ਸਿੰਘ ਜੀ, ਜਸਮੇਲ ਸਿੰਘ ਜੀ, ਜਸਪਾਲ ਸਿੰਘ ਜੀ, ਪ੍ਰੀਤਮ ਸਿੰਘ ਜੀ ਔਰ ਜਿਹੜੇ ਨਾਲ ਨਾਲ ਸਾਡੇ ਅਨੇਕਾਂ ਜਿਹੜੇ ਸੇਵਾਦਾਰ ਨੇ। ਸੋ ਕਾਫੀ ਨਾਮ ਲਿਸਟ ਬਹੁਤ ਲੰਬੀ ਹੈ, ਸੋ ਬਹੁਤ ਜਿਹੜੇ ਨਾਮ ਲੈਣੋਂ ਰਹਿ ਵੀ ਜਾਂਦੇ ਨੇ ਲੈਣੋਂ। ਸੋ ਅਸੀਂ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਮੂਹ ਰਾਮਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਸਮੂਹ ਰਾਮਨਗਰ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਵੱਧ ਚੜ੍ਹ ਕੇ ਹਿੱਸਾ ਦਿੱਤਾ ਵਾ। ਸੋ ਇਸੇ ਤਰ੍ਹਾਂ ਅਸੀਂ ਉਮੀਦ ਵੀ ਕਰਦੇ ਹਾਂ ਔਰ ਇਸ ਨਾਲ ਨਾਲ ਅਸੀਂ ਸੰਦੇਸ਼ ਵੀ ਦਿੰਦੇ ਹਾਂ ਕਿ ਨਾਲ ਨਾਲ ਕਿ ਜੋ ਗੁਰੂ ਮਹਾਰਾਜ ਦੀਆਂ ਜਿਹੜੀਆਂ ਸਿੱਖਿਆਵਾਂ ਨੂੰ ਅਸੀਂ ਅਪਣਾ ਪਾਈਏ, ਉਹਨਾਂ ਦੀਆਂ ਅ, ਭਾਵਨਾ ਜੋ ਉਹਨਾਂ ਦੀਆਂ ਧਾਰਨਾਵਾਂ ਤੇ ਉਹਨਾਂ ਤੇ ਚੱਲ ਪਾਈਏ। ਜਿਸ ਤਰੀਕੇ ਨਾਲ ਸਾਨੂੰ ਉਹਨਾਂ ਨੇ ਜਿਹੜਾ ਆਪਣਾ ਸਾਨੂੰ ਉਦੇਸ਼ ਦਿੱਤਾ ਵਾ ਕਿ ਹਮੇਸ਼ਾ ਹੀ ਅਸੀਂ ਸਤਿਗੁਰੂ ਦੇ ਭਾਣਾ ਮੰਨ ਕੇ ਆਪਣਾ ਜੀਵਨ ਹੈ ਜਿਹੜਾ ਬਤੀਤ ਕਰੀਏ। ਸੋ ਇੱਕ ਵਾਰ ਫਿਰ ਤੋਂ ਸਾਰੀ ਸਮੂਹ ਪ੍ਰਬੰਧਕ ਕਮੇਟੀ ਦਾ, ਗੁਰਦੁਆਰਾ ਸ੍ਰੀ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ ਅਨੰਦਪੁਰ ਸਾਹਨੇਵਾਲ ਔਰ ਸਮੂਹ ਰਾਮਨਗਰ ਦੀਆਂ ਸੰਗਤਾਂ ਦੇ ਵੱਲੋਂ ਸਭ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।